ਮੈਂ ਜ਼ਰੂਰ ਮੈਂ ਛੇੜਨੀ ਨਹੀਂ ਚਾਹੁੰਦਾ ਸੀ ਪਰ ਜਦੋਂ ਨਰਿੰਦਰ ਮੋਦੀ ਜੀ ਦਾ ਇਹ ਫੈਸਲਾ ਸੀ ਕਿਸਾਨਾਂ ਦੇ ਲਈ ਆ ਬਾਦਲ ਪਰਿਵਾਰ ਇਹਨਾਂ ਨੂੰ ਪੁੱਛਿਆ ਗਿਆ ਸੀ ਜਿਵੇਂ ਅੱਜ ਮੈਂ ਚਾਹੇ ਛੋਟਾ ਮੰਤਰੀਆਂ ਇਹ ਵੱਡੇ ਕੈਬਨਿਟ ਮੰਤਰੀ ਸੀ ਹਰ ਸਿਮਰਤ ਇਹਨਾਂ ਨੂੰ ਪੁੱਛ ਕੇ ਵੀ ਤੁਸੀਂ ਕੀ ਕਿਸਾਨਾਂ ਨਾਲ ਗੱਲ ਕਰ ਲਈ ਕੀ ਮਜ਼ਦੂਰਾਂ ਨਾਲ ਗੱਲ ਕਰ ਲਈ ਸਾਰੇ ਯੂਨੀਅਨ ਵਾਲਿਆਂ ਨਾਲ ਗੱਲ ਕੀਤੀ ਇਹਨਾਂ ਨੇ ਜਾ ਕੇ ਨਰਿੰਦਰ ਮੋਦੀ ਜੀ ਜਦੋਂ ਨਾਲ ਦੀ ਕੁਰਸੀ ਤੇ ਬੀਬੀ ਹਰ ਸਿਮਰਤ ਬੈੰਦੇ ਸੀ ਇਹਨਾਂ ਨੇ ਇਹ ਗੱਲ ਕਹੀ ਵੀ ਅਸੀਂ ਸਾਰਿਆਂ ਨਾਲ ਗੱਲ ਕਰ ਲੀਜੀਏ ਇਹ ਬਿੱਲ ਬੜੇ ਵਧੀਆ ਹੈ ਪਰ ਗੱਲ ਕਿਸੇ ਨਾਲ ਕੀਤੀ ਨਹੀਂ ਸੀ ਮੈਨੂੰ ਯਾਦ ਹੈ ਮੈਂ ਸਭ ਤੋਂ ਪਹਿਲਾਂ ਬੁਲਾਰਾ ਸੀ ਜਦੋਂ ਪਾਰਲੀਮੈਂਟ ਦੇ ਵਿੱਚ ਇਸ ਬਿੱਲ ਦੇ ਉੱਤੇ ਗੱਲ ਚੱਲ ਰਹੀ ਸੀ ਇੱਕ ਸਾਲ ਅਸੀਂ ਜੰਤਰ ਮੰਤਰ ਤੇ ਬੈਠੇ ਰਹੇ ਪਰ ਜਦੋਂ ਤੱਕ ਮੋਦੀ ਜੀ ਨੂੰ ਇਹ ਗੱਲ ਪਤਾ ਲੱਗੀ ਵੀ ਇਹ ਝੂਠ ਬੋਲ ਕੇ ਭੱਜ ਗਏ ਤਾਂ ਉਹਨਾਂ ਨੇ ਕਿਹਾ ਮੈਂ ਤਾਂ ਲਿਆਉਣਾ ਦਾ ਕਿਸਾਨਾਂ ਖਾਤਰ ਚਾਹੁੰਦਾ ਸੀ ਜੇ ਕਿਸਾਨ ਨਰਾਜ ਨੇ ਮੈਂ ਕਦ ਲਈ ਬਿੱਲ ਲਿਆਉਣਾ ਤੇ ਉਹ ਬਿੱਲ ਉਦੋਂ ਹੀ ਮੋਦੀ ਜੀ ਨੇ ਮਾਫੀ ਮੰਗ ਕੇ ਬਿੱਲ ਵਾਪਸ ਲਏ ਆਪ ਮਾਫੀ ਮੰਗ ਕੇ ਬਿੱਲ ਵਾਪਸ ਲਏ ਵੀ ਜੇ ਤੁਹਾਡੇ ਹੱਕ ਚ ਨਹੀਂ ਗਏ ਭਾਈ ਮੈਂ ਕਾਹਨੂੰ ਲੈ ਕੇ ਆਉਣੇ ਜੇ ਤੁਸੀਂ ਕੁਛ ਨਹੀਂ ਗਏ ਮੈਂ ਕਿਉਂ ਲੈ ਕੇ ਆਉਣੇ ਪਰ ਅੱਜ ਮੈਂ ਉਸ ਪਾਰਟੀ ਚ ਆ ਮੈਂ ਤੁਹਾਡੇ ਕੋਲੇ ਇੱਕੋ ਹੀ ਗੱਲ ਕਹਿਣੀ ਆ ਵੀ ਪੰਜਾਬ ਵਾਲਿਓ ਆ ਰੈਲੀਆਂ ਦਾ ਸਿਲਸਲਾ ਸ਼ੁਰੂ ਹੋ ਗਿਆ ਅੱਜ ਮੈਂ ਮੁਬਾਰਕਵਾਦ ਦਿੰਨਾ ਵਧਾਈ ਦਿੰਨਾ ਅੱਜ ਬੀਜੇਪੀ ਦੀ ਫਤਿਹ ਅਲੀ ਮੈਂ ਸਮਝਦਾ ਪ੍ਰਬੰਧਕ ਨੇ ਜਿਹੜੇ ਉਹਨਾਂ ਨੇ ਇੰਤਜ਼ਾਮ ਘੱਟ ਕੀਤਾ ਏ ਕੁਰਸੀਆਂ ਦਾ ਥੋੜਾ ਮੈਨੂੰ ਲੱਗਦਾ ਸਰਫਾ ਕਰ ਗਏ ਵੀ ਸਾਡੇ ਵਰਕਰ ਪਰ ਇੰਨਾ ਜਾਨ ਹੈ ਇੰਨੇ ਜੋਸ਼ ਆ ਵੀ ਅੱਜ ਉਹ ਵਰਕਰ ਚਾਹੇ ਇਸ ਜ਼ਮਾਨੇ 'ਚ ਵੀ ਇਸ ਗਰਮੀ 'ਚ ਵੀ ਮੂਰੇ ਪੁੰਝੇ ਬੈਠਾ ਇੱਥੋਂ ਪਤਾ ਲੱਗ ਜਾਂਦਾ ਵੀ ਬੀਜੇਪੀ ਦੇ ਆਉਣ ਵਾਲੇ ਦਿਨ ਨੇ ਜਿਹੜੇ ਪੰਜਾਬ ਦੇ ਵਿੱਚ ਉਹ ਹਵਾ ਕਿੱਧਰ ਲਈ ਚੱਲ ਰਹੀ ਆ ਆ ਸਾਰਾ ਤੁਹਾਡਾ ਪੰਡਾਲ ਤੇ ਬਾਹਰ ਜਿਹੜੇ ਹਜ਼ਾਰਾਂ ਲੋਕ ਨੇ ਉਹ ਆਪਣੇ ਆਪ ਦਰਸਾ ਰਹੇ ਆ ਬੰਚ ਤੇ ਬਰਾਜਮਾਨ ਸਾਡੇ ਬਹੁਤ ਹੀ ਸਤਕਾਰਯੋਗ ਤੁਹਾਡੇ ਆਪਣੇ ਚੌਧਰੀ ਸ਼੍ਰੀ ਸੁਨੀਲ ਜਾਖੜ ਸਾਹਿਬ ਜਿਹੜੇ ਬੀਜੇਪੀ ਦੇ ਪ੍ਰਧਾਨ ਨੇ ਉਹਨਾਂ ਦੇ ਨਾਲ ਮੈਂ ਮੁਬਾਰਕਵਾਦ ਵੀ ਦਿੰਨਾ, ਵਧਾਈ ਵੀ ਦਿੰਨਾ। ਬੇਸ਼ੱਕ ਉਹਦਣ ਪ੍ਰੋਗਰਾਮ ਹੋਇਆ ਸੀ ਪਰ ਅੱਜ ਖੁੱਲੀ ਵੱਡੀ ਰੈਲੀ 'ਚ ਮੈਂ ਸਮਝਦਾ ਬੀਜੇਪੀ ਦੀ ਲੀਡਰਸ਼ਿਪ ਦਾ ਬਹੁਤ-ਬਹੁਤ ਧੰਨਵਾਦ ਵਰਕਿੰਗ ਪ੍ਰੈਜ਼ੀਡੈਂਟ ਪੰਜਾਬ ਬੀਜੇਪੀ ਸ਼੍ਰੀ ਅਸ਼wini ਸ਼ਰਮਾ ਜੀ ਉਹਨਾਂ ਨੂੰ ਉਹਨਾਂ ਨੇ ਬਣਾਇਆ ਤੇ ਬਰਾਜਮਾਨ ਨੇ ਤੇ ਸਾਡੀ ਹਾਈ ਕਮਾਂਡ ਖਾਸ ਤੌਰ ਤੇ ਜਿਹੜੇ ਪੰਜਾਬ ਦਾ ਬਹੁਤ ਵੱਡਾ ਨੌਵਾਂ ਸੈਂਟਰ ਦੇ ਵਿੱਚ ਤੇ ਬੜੇ ਬੜੇ ਜੰਮੂ ਕਸ਼ਮੀਰ ਵਰਗੇ ਜ਼ਿਲ੍ਹਿਆਂ ਦੇ ਇੰਚਾਰਜ ਨੇ ਸੂਬਿਆਂ ਦੇ ਇੰਚਾਰਜ ਨੇ ਮੇਰੀ इमरानਾਤ ਬਹੁਤ ਹੀ ਸਤਿਕਾਰਯੋਗ ਤਰਨਚੋਗ ਸਾਹਿਬ ਸਾਡੇ ਬਹੁਤ ਹੀ ਸਤਿਕਾਰਯੋਗ ਇਸ ਇਲਾਕੇ ਤੋਂ ਬਹੁਤ ਵਾਰੀ ਰਹਿਨਮਾਈ ਕਰ ਚੁੱਕੇ ਐਮਪੀ ਮੰਤਰੀ ਤੇ ਤੁਹਾਡੇ ਦਿਲਾਂ 'ਚ ਮੈਂ ਸਮਝਦਾ ਜਿਨ੍ਹਾਂ ਨੇ ਜਗ੍ਹਾ ਬਣਾਈ ਐ ਐਮੀ ਨਹੀਂ ਐ ਜਗ੍ਹਾ ਬਣਦੀ ਮੈਂ ਦੇਖ ਰਿਹਾ ਸੀ ਲੋਕ ਕਿਵੇਂ ਪਿਆਰ ਨਾਲ ਆਪਣਾ ਸਮਝ ਕੇ ਮਹਾਰਾਣੀ ਪ੍ਰਨੀਤ ਕੌਰ ਜੀ ਜਿਹੜੇ ਹਮੇਸ਼ਾ ਆਚਾਰ ਸਾਲ ਤੋਂ 4 ਟਰਮਾਂ ਦਾ ਮੈਨੂੰ ਦੇਖਦੇ ਹੋ ਗਿਆ ਵੀ ਹਮੇਸ਼ਾ ਉਹਨਾਂ ਨੇ ਆਪਣੇ ਇਲਾਕੇ ਦੀ ਆਪਣੀ ਪੰਜਾਬ ਦੀ ਗੱਲ ਕੀਤੀ ਉਦੋਂ ਬਾਅਦ ਮੈਂ ਹੁਣੀ ਇਹ ਗੱਲ ਕਹਿ ਰਿਹਾ ਸੀ ਮਹਾਰਾਣੀ ਜੀ ਨੂੰ ਮੈਂ ਕਿਹਾ ਮਹਾਰਾਣੀ ਜੀ ਪ੍ਰਨੀਤ ਕੌਰ ਜੀ ਤੁਸੀਂ ਤਾਂ ਚਲੋ ਹੈਗੇ ਹੀ ਸੀ ਹੈਗੇ ਹੋ ਪਰ ਜਿਹੜਾ ਅਜਖੜ ਸਾਹਿਬ ਦਾ ਫੈਸਲਾ ਸੀ ਇਹ ਹਜੇ ਕੀ ਮੈਂ ਸਮਝਦਾ ਇਸ ਪਰਿਵਾਰ ਨੂੰ ਇਹ ਜਿਹੜੀ ਸਿਆਸਤ ਆ ਉਹ ਹਮੇਸ਼ਾ ਪਰਿਵਾਰ ਵੱਲੋਂ ਮਿਲੀ ਆ ਪਰ ਬੀਬੀ ਜੈਨਦਰ ਕੌਰ ਮੈਨੂੰ ਯਾਦ ਆ ਗਿਆ ਉਹ ਸੀਨ ਇਸੇ ਇਲਾਕੇ 'ਚ ਜਦੋਂ ਆ ਵੀ ਬਰਸਾਤਾ ਹੈ ਜਦੋਂ ਪਿਛਲੇ ਤੋਂ ਪਿਛਲੇ ਸਾਲ ਮੈਨੂੰ ਲੱਗਦਾ ਜਦੋਂ ਹੜ੍ਹ ਆਏ ਸੀ ਤੇ ਕਿਸ ਤਰੀਕੇ ਨਾਲ ਬੀਬੀ ਜੈਨਦਰ ਕੌਰ ਨੇ ਉਸ ਵੇਲੇ ਪਾਣੀ ਦੇ ਨਾਲ ਪ੍ਰਵਾਹ ਕਰਦੇ ਹੋਏ ਇੱਕ ਲੇਡੀ ਹੋਣ ਦੇ ਨਾਤੇ ਆ ਉਰੇ ਦਾ ਇੱਕ ਐਮਐਲਏ ਵੀ ਸੀ ਸ਼ਾਇਦ ਉਸ ਵੇਲੇ ਮੰਤਰੀ ਸੀ ਤੇ ਉਹ ਵੀ ਵਿੱਚ ਕਿਤੇ ਡੁੱਬਦਾ ਫਿਰਦਾ ਸੀ ਪਾਣੀ ਦਾ ਪਰ ਜੈਹੰਦਰ ਬੀਬੀ ਦਾ ਕਦ ਕਾਟ ਹਾਈਟ ਆ ਜਿਹੜੀ ਉਹ ਵੀ ਰੱਬ ਦੀ ਮਿਹਰ ਨਾਲ ਲੰਬੀ ਆ ਤੇ ਜਿੱਦੋਂ ਜਹਦ ਕਰ ਰਿਆ ਸੀ ਮੰਤਰੀ ਸਮਾਨ ਪਹੁੰਚਾਉਣ ਦੀ ਪਰ ਬੀਬੀ ਜੀ ਨੇ ਉਤੋਂ ਦੀ ਹੋ ਕੇ ਚਾਹੇ ਉਹ ਗਰੀਬ ਮਜ਼ਦੂਰ ਕਿਸਾਨਾਂ ਦੇ ਲਈ ਉਹ ਲੜਾਈ ਲੜੀ ਅੱਜ ਉਹਨਾਂ ਦਾ ਵੀ ਧੰਨਵਾਦ ਸਾਡੇ ਬਹੁਤ ਹੀ ਸਤਿਕਾਰਯੋਗ ਜਿਆਨੀ ਜੀ ਇੰਚਾਰਜ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਭੰਡਾਰੀ ਜੀ ਸੁਭਾਸ਼ ਸ਼ਰਮਾ ਜੀ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਜਾਨੀ ਸਾਹਿਬ ਸਾਡੇ ਵੱਡੇ ਪ੍ਰਾਫਤ ਜੰਗਵਾਜਬਾ ਜੀ ਵਿਕਰਮਜੀਤ ਚੀਮਾ ਜੀ ਤੇ ਸਭ ਤੋਂ ਅਹਿਮ ਕਿਉਂਕਿ ਅਸੀਂ ਦੋਨੋਂ ਲੁਧਿਆਣੇ ਤੋਂ ਆ ਬਹੁਤ ਹੀ ਸਤਿਕਾਰਯੋਗ ਜਿਹੜੀ ਮੈਂ ਸਮਝਦਾ ਬੀਜੇਪੀ ਆਰਗੇਨਾਈਜੇਸ਼ਨ ਲਈ ਬਹੁਤ ਮਿਹਨਤ ਕਰਦੇ ਆ ਕੰਮ ਕਰਦੇ ਆ ਸਤਕਾਰਯੋਗ ਅਨਿਲ ਸਰੀਨ ਸਾਹਿਬ ਸਾਡੇ ਸਾਰੇ ਉਰੇ ਜ਼िला ਪ੍ਰਧਾਨ ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਇਕੱਠ ਕੀਤਾ ਸਾਡੇ ਸਤਕਾਰਯੋਗ ਬਾਦਲ ਸਾਹਿਬ ਮਨਪ੍ਰੀਤ ਬਾਦਲ ਜੀ ਜਿਹੜੇ ਥੋੜਾ ਚਿਰ ਪਹਿਲਾਂ ਹੀ ਲੰਬੀ ਦੇ ਵਿੱਚ ਇਲੈਕਸ਼ਨਾਂ ਜਿਹੜੀ ਗਿੱਦੜਵਾੜ ਚ ਜਿਹੜੀ ਇਲੈਕਸ਼ਨਾਂ ਉਹ ਬੜੀ ਮਜ਼ਬੂਤੀ ਨਾਲ ਲੜੀ ਮਨਪ੍ਰੀਤ ਸਿੰਘ ਜੀ ਵੀ ਬਿਰਾਜਮਾਨ ਨੇ ਮੈਂ ਸਿਰਫ ਤੁਹਾਡੇ 2-3 ਮਿੰਟ ਲੈਣੇ ਆ ਕਿਉਂਕਿ ਦੋਨੋਂ ਤਿੰਨ ਲੀਡਰ ਨੇ ਜਿਨ੍ਹਾਂ ਨੂੰ ਤੁਸੀਂ ਸੁਣਨਾ ਮੈਂ ਅੱਗੇ ਤੋਂ ਇਹ ਗੱਲ ਕਹੀ ਆ ਵੀ ਜਦੋਂ-ਜਦੋਂ ਅਸੀਂ ਆਗੇ ਉਦੋਂ ਹੀ ਬੁਲਾਉਣਾ ਸ਼ੁਰੂ ਕਰ ਦਿਓ ੜੀ ਕੋ ਨਾ ਕਿਉਂਕਿ ਲੋਕ ਅੱਜ ਕੱਲ ਦਾ ਸਮਾਂ ਹੈ ਜਿਹੜਾ ਉਹ ਬਦਲ ਗਿਆ ਤਬਦੀਲੀ ਆ ਹਾਜ਼ਰੀ ਲਾਉਣਾ ਹੀ ਬਹੁਤ ਵੱਡੀ ਗੱਲ ਆ ਤੁਹਾਡੀ ਦੋ-ਦੋ ਚਾਰ-ਚਾਰ ਘੰਟੇ ਬੈਠਣ ਦਾ ਹੁਣ ਸਮਾਂ ਨਹੀਂ ਰਿਹਾ ਇਸ ਕਰਕੇ ਮੈਂ ਸਿਰਫ 2 ਮਿੰਟ ਤੁਹਾਡੇ ਲਵਾਂਗਾ ਦੋ ਗੱਲਾਂ ਮੈਂ ਕਰਨੀਆਂ ਸਭ ਤੋਂ ਪਹਿਲਾਂ ਬੇਸ਼ੱਕ ਅਸੀਂ ਇਹ ਲੜਾਈ ਆ ਜਿਹੜੀ ਇਹ ਜਿੱਤੀ ਆ ਇਹ ਆਮ ਕਿਸਾਨ ਮਜ਼ਦੂਰ ਨਹੀਂ ਇਹ ਲੜਾਈ ਜਿੱਤੀ ਆ ਐਵੇਂ ਨਹੀਂ ਭਗਵੰਤ ਮਾਨਾਰਗੇ ਉਹਨਾਂ ਦੇ ਦਿੱਲੀੋਂ ਡਾਕਾ ਮਾਰਨ ਜਿਹੜੀ ਤੁਹਾਡੀ ਜ਼ਮੀਨ ਤੇ ਆਏ ਸੀ ਤੇ ਉਹ ਲੋਕਾਂ ਦੇ ਮੂੰਹ ਐਵੇਂ ਨਹੀਂ 모ੜੇ ਇਹ ਤੁਹਾਡੇ 'ਚ ਤਾਕਤ ਆ ਇਹ ਤੁਹਾਡੇ 'ਚ ਹਿੰਮਤ ਆ ਉਹਦੀ ਗੱਲ ਲੰਬੀ ਕਰਨਗੇ ਪਰ ਮੈਨੂੰ ਯਾਦ ਆ ਜਦੋਂ ਇੱਕ ਗੱਲ ਮੈਂ ਜ਼ਰੂਰ ਮੈਂ ਛੇੜਨੀ ਨਹੀਂ ਚਾਹੁੰਦਾ ਸੀ ਪਰ ਜਦੋਂ ਨਰਿੰਦਰ ਮੋਦੀ ਜੀ ਦਾ ਇਹ ਫੈਸਲਾ ਸੀ ਕਿਸਾਨਾਂ ਦੇ ਲਈ ਆ ਬਾਦਲ ਪਰਿਵਾਰ ਇਹਨਾਂ ਨੂੰ ਪੁੱਛਿਆ ਗਿਆ ਸੀ ਜਿਵੇਂ ਅੱਜ ਮੈਂ ਚਾਹੇ ਛੋਟਾ ਮੰਤਰੀਆਂ ਇਹ ਵੱਡੇ ਕੈਬਨਿਟ ਮੰਤਰੀ ਸੀ ਹਰਸਿਮਰਤ ਇਹਨਾਂ ਨੂੰ ਪੁੱਛ ਕੇ ਵੀ ਤੁਸੀਂ ਕੀ ਕਿਸਾਨਾਂ ਨਾਲ ਗੱਲ ਕਰ ਲਈ ਕੀ ਮਜ਼ਦੂਰਾਂ ਨਾਲ ਗੱਲ ਕਰ ਲਈ ਸਾਰੇ ਯੂਨੀਅਨ ਵਾਲਿਆਂ ਨਾਲ ਗੱਲ ਕੀਤੀ ਇਹਨਾਂ ਨੇ ਜਾ ਕੇ ਨਰਿੰਦਰ ਮੋਦੀ ਜੀ ਜਦੋਂ ਨਾਲ ਦੀ ਕੁਰਸੀ ਤੇ ਬੀਬੀ ਹਰ ਸਿਮਰਤ ਬੈੰਦੇ ਸੀ ਇਹਨਾਂ ਨੇ ਇਹ ਗੱਲ ਕਹੀ ਵੀ ਅਸੀਂ ਸਾਰਿਆਂ ਨਾਲ ਗੱਲ ਕਰ ਲੀਜੀਏ ਇਹ ਬਿੱਲ ਬੜੇ ਵਧੀਆ ਹੈ ਪਰ ਗੱਲ ਕਿਸੇ ਨਾਲ ਕੀਤੀ ਨਹੀਂ ਸੀ ਮੈਨੂੰ ਯਾਦ ਹੈ ਮੈਂ ਸਭ ਤੋਂ ਪਹਿਲਾਂ ਬੁਲਾਰਾ ਸੀ ਜਦੋਂ ਪਾਰਲੀਮੈਂਟ ਦੇ ਵਿੱਚ ਇਸ ਬਿੱਲ ਦੇ ਉੱਤੇ ਗੱਲ ਚੱਲ ਰਹੀ ਸੀ ਇੱਕ ਸਾਲ ਅਸੀਂ ਜੰਤਰ ਮੰਡਰ ਤੇ ਬੈਠੇ ਰਹੇ ਪਰ ਜਦੋਂ ਤੱਕ ਮੋਦੀ ਜੀ ਨੂੰ ਇਹ ਗੱਲ ਪਤਾ ਲੱਗੀ ਵੀ ਇਹ ਝੂਠ ਬੋਲ ਕੇ ਭੱਜ ਗਏ ਤਾਂ ਉਹਨਾਂ ਨੇ ਕਿਹਾ ਮੈਂ ਤਾਂ ਲਿਆਉਣਾ ਦਾ ਕਿਸਾਨਾਂ ਖਾਤਰ ਚਾਹੁੰਦਾ ਸੀ ਜੇ ਕਿਸਾਨ ਨਰਾਜ ਨੇ ਮੈਂ ਕਦ ਲਈ ਬੈਲ ਲਿਆਉਣਾ ਤੇ ਉਹ ਬੈਲ ਉਦੋਂ ਹੀ ਮੋਦੀ ਜੀ ਨੇ ਮਾਫੀ ਮੰਗ ਕੇ ਬੈਲ ਵਾਪਸ ਲਏ ਆਪ ਮਾਫੀ ਮੰਗ ਕੇ ਬੈਲ ਵਾਪਸ ਲਏ ਵੀ ਜੇ ਤੁਹਾਡੇ ਹੱਕ ਚ ਨਹੀਂ ਗਏ ਭਾਈ ਮੈਂ ਕਾਹਨੂੰ ਲੈ ਕੇ ਆਉਣੇ ਜੇ ਤੁਸੀਂ ਕੁਝ ਨਹੀਂ ਗਏ ਮੈਂ ਕਿਉਂ ਲੈ ਕੇ ਆਉਣੇ ਪਰ ਅੱਜ ਮੈਂ ਉਸ ਪਾਰਟੀ ਚ ਮੈਂ ਤੁਹਾਡੇ ਕੋਲ ਇੱਕੋ ਹੀ ਗੱਲ ਕਹਿਣੀ ਆ ਵੀ ਪੰਜਾਬ ਵਾਲਿਓ ਆ ਰੈਲੀਆਂ ਦਾ ਸਿਲਸਲਾ ਸ਼ੁਰੂ ਹੋ ਗਿਆ ਅੱਜ ਮੈਂ ਮੁਬਾਰਕਵਾਦ ਦਿੰਨਾ ਵਧਾਈ ਦਿੰਨਾ ਅੱਜ ਅਸੀਂ ਕਿਸਾਨ ਮੰਡੀ ਚ ਰਾਜਪੁਰੇ ਦੀ ਰੈਲੀ ਕਰ ਰਹੇ ਹਾਂ ਕੋਈ ਕਿਸੇ ਮੈਨੇਜ ਪਹਿਲੇ ਇਸ ਨਹੀਂ ਕਰ ਰਹੇ ਕਿਸੇ ਦੇ ਘਰ ਚ ਨਹੀਂ ਕਰ ਰਹੇ ਅੱਜ ਇੱਕ ਕਿਸਾਨ ਦਾਣਾ ਮੰਡੀ ਦੇ ਵਿੱਚ ਰੈਲੀ ਹੋ ਰਹੀ ਆ ਬੀਜੇਪੀ ਦੀ ਇੱਥੇ ਮੈਂ ਦੇਖ ਰਿਹਾ ਜਿੱਥੇ ਸਾਡੇ ਬੀਜੇਪੀ ਦੇ ਵਰਕਰ ਨੇ ਉੱਥੇ ਜ਼ਿਆਦਾ ਸਾਡਾ ਕਿਸਾਨ ਮਜ਼ਦੂਰ ਜਿਨ੍ਹਾਂ ਦੇ ਸਿਰਾਂ ਦੇ ਉੱਤੇ ਪੱਗਾਂ ਬੰਨੀਆਂ ਮਤਲਬ ਉੱਥੇ ਤੱਕ ਅਖੀਰ ਤੱਕ ਦੇਖ ਰਿਹਾ ਇੱਥੋਂ ਪਤਾ ਲੱਗਦਾ ਵੀ ਹਰ ਚਾਹੇ ਕੋਈ ਹਿੰਦੂ ਹੋਵੇ ਸਿੱਖਾ ਹਰ ਕੋਈ ਗਰੀਬ ਆ ਅਮੀਰ ਆ ਐਸਸੀ ਆ ਓਬੀਸੀ ਆ ਹਰ ਸ਼ਖ ਜਿਹੜਾ ਉਹ ਬੀਜੇਪੀ ਵੱਲ ਚੱਲ ਰਿਹਾ ਮੈਂ ਇੱਕ ਗੱਲ ਕਹਿਣਾ ਮੈਂ ਤਾਂ ਕਾਂਗਰਸ ਸੀ ਮੈਂ ਕਾਂਗਰਸ ਛੱਡ ਕੇ ਬੀਜੇਪੀ 'ਚ ਆਇਆ ਪਰ ਇਲੈਕਸ਼ਨ ਉਦੋਂ ਕਿਸਾਨ ਲਹਿਰ ਇੱਕੇ ਸੀ ਸੀ ਹਾਰ ਗਿਆ ਪਰ ਉਹ ਹਾਰਨ ਤੋਂ ਬਾਅਦ ਵੀ ਜੇ ਕੋਈ ਮੰਤਰੀ ਬਣਾ ਸਕਦਾ ਤਾਂ ਉਹ ਬੀਜੇਪੀ ਨਰਿੰਦਰ ਮੋਦੀ ਬਣਾ ਸਕਦਾ ਅੱਜ ਮੈਨੂੰ ਹਾਰਨ ਤੋਂ ਬਾਅਦ ਵੀ ਮੰਤਰੀ ਬਣਾਇਆ ਆਪਣੀ ਕੈਬਨਿਟ 'ਚ ਬਿਠਾਇਆ ਤੇ ਮੈਂ ਫਾਇਦੇ 'ਚ ਰਿਆ ਜਾਂ ਘਾਟੇ 'ਚ ਰਿਆ ਮੈਂ ਇਹ ਦੱਸਦਾ ਵੀ ਜੇ ਮੈਂ ਫਾਇਦੇ 'ਚ ਰਿਆਂ ਜੇ ਤੁਸੀਂ ਵੀ ਭਾਜਪਾ ਨੂੰ ਵੋਟ ਪੰਜਾਬ ਵਾਲੇੋਂ ਪਾਉਂਗੇ ਤਾਂ ਘਾਟੇ 'ਚ ਨਹੀਂ ਰਹੋਗੇ ਕਰਜ਼ੇ 'ਚ ਨਹੀਂ ਰਹੋਗੇ ਫਾਇਦੇ 'ਚ ਰਹੋਗੇ ਮੈਂ ਜ਼ਿੰਮੇਵਾਰੀ ਨਾ ਕਹਿ ਸਕਦਾ ਤੁਹਾਨੂੰ ਮੈਨੂੰ ਕੋਈ ਕੋਈ ਕਮੀ ਆ ਲੀਡਰਸ਼ਿਪ ਬੈਠੀ ਆ ਕਿਉਂ ਕਾਂਗਰਸ ਨੂੰ ਛੱਡ ਕੇ ਗਈ ਆ ਅੱਜ ਵੀ ਇੱਕ ਦੂਜੇ ਦੀ ਦਾੜ੍ਹੀਆਂ ਪਟਦੇ ਆ ਉਸ ਵਾਲੇ ਨਵਜੋਤ ਸਿੰਘ ਸਿੱਧੂ ਥੋੜੇ ਪਟਿਆਲੇ ਦਾ ਕਿਸ ਤਰੀਕੇ ਨਾਲ ਕੈਪਟਨ ਅਮਰਿੰਦਰ ਸਿੰਘ ਨਾਲ ਲੜੇ ਅੱਜ ਕਿਸ ਤਰੀਕੇ ਨਾਲ ਰਾਜਾ ਵੜਿੰਗ ਬਾਜਵਾ ਆਸ਼ੂ ਜੀ ਤੇ ਸਾਰੇ ਸੁਖਿੰਦਰ ਰੰਧਾਵਾ ਦੇਖੋ ਕਿਵੇਂ ਢੋਲ ਵੱਜਦੇ ਆ ਰਹੇ ਆ ਇਹ ਜਿੱਤ ਤਾਂ ਕਿਸਾਨਾਂ ਦੀ ਇਹ ਜਿੱਤ ਤਾਂ ਸਾਡੇ ਪੰਜਾਬ ਦੀ ਹੈ ਜਿੱਤ ਤਾਂ ਬੀਜੇਪੀ ਦੀ ਇਸ ਤਰੀਕੇ ਨਾਲ ਲੋਕ ਆ ਰਹੇ ਆ ਪੰਡਾਲ ਤੋਂ ਦੁਆਰਾ ਭਰ ਰਹੇ ਆ ਤੀਜੀ ਵਾਰ ਭਰ ਰਹੇ ਆ ਤੇ ਮੈਂ ਕਹੂੰਗਾ ਢੋਲ ਵਾਲੇ ਨੂੰ ਵੀ ਢੋਲ ਬੰਦ ਕਰ ਲਵੇ ਤੇ ਮੈਂ ਇਹ ਗੱਲ ਕਹਿ ਰਿਹਾ ਸੀ ਤੁਸੀਂ ਮੈਂ ਇਸ ਕਰਕੇ ਕਹਿਣਾ ਬਿਲਕੁਲ ਘਾਟੇ 'ਚ ਨਹੀਂ ਰਹੋਗੇ ਦੋ ਗੱਲਾਂ ਮੈਂ ਹੋਰ ਕਰ ਲਾਂ 1 ਮਿੰਟ ਸੁਣ ਲਿਓ ਫਿਰ ਬੋਲਣਾ ਲੀਡਰਾਂ ਨੇ 1 ਮਿੰਟ 1 ਮਿੰਟ 1 ਮਿੰਟ ਤੇ ਮੈਂ ਇੱਕ ਗੱਲ ਮੈਂ ਆਪਣੇ ਵੱਲੋਂ ਬਾਕੀ ਲੀਡਰਸ਼ਿਪ ਕਹੂਗੀ ਮੇਰੇ ਕੋਲ ਜ਼ਿੰਮੇਵਾਰੀ ਦਿੱਤੀ ਆ ਜਿਵੇਂ ਪੰਜਾਬ ਨੇ ਜ਼ਿੰਮੇਵਾਰੀ ਦਿੱਤੀ ਮੁੱਖ ਮੰਤਰੀ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਠੱਗ ਨੂੰ ਤਮਾਸ਼ਵੀਨ ਨੂੰ ਤੇ ਜੇ ਮੈਂ ਤੁਹਾਡੇ ਮੂਹਰੇ ਪੰਜਾਬ ਤੋਂ ਮੈਨੂੰ ਜ਼ਿੰਮੇਵਾਰੀ ਦਿੱਤੀ ਰੇਲਵੇ ਮਹਿਕਮੇ ਦਾ ਸਟੇਟ ਮੰਤਰੀ ਹਾਂ ਮੈਂ ਕੋਲ ਛੋਟਾ ਮੰਤਰੀ ਪਰ ਤੁਸੀਂ ਬੀਜੇਪੀ ਦਾ ਤੁਸੀਂ ਇਹ ਜਦੋਂ ਸਤਾਈ ਆਉਗੀ ਤੁਸੀਂ ਬਾਕੀਆਂ ਦਾ ਵੀ ਹਿਸਾਬ ਮੈਂ ਤੁਹਾਨੂੰ ਕੱਲਾ ਆਪਣਾ ਹਿਸਾਬ ਦਵਾਂਗਾ ਭਈ ਜੇ ਬੀਜੇਪੀ ਨੇ ਮੈਨੂੰ ਮੰਤਰੀ ਬਣਾਇਆ ਰੇਲਵੇ ਦਾ ਤੇ ਕੀ ਰੇਲਵੇ ਦੀ ਇੱਕ ਇੱਕ ਲਾਈਨ ਜਿਹੜੀ ਰਾਜਪੁਰੇ ਤੋਂ ਚੰਡੀਗੜ੍ਹ ਨੂੰ ਮਹਾਲੀ ਨੂੰ ਪੱਟੀ ਤੋਂ ਫਿਰੋਜ਼ਪੁਰ ਫਿਰੋਜ਼ਪੁਰ ਤੋਂ ਪੱਟੀ ਜਾਂ ਸਾਡਾ ਤਖਤ ਸਾਹਿਬ ਤਲਵੰਡੀ ਸਾਹਿਬ ਜੋੜਨਾ ਹੋਵੇ ਜਾਂ ਜਿੰਨੇ ਵੀ ਓਵਰ ਬ੍ਰਿਜ ਨੇ ਅੰਡਰ ਬ੍ਰਿਜ ਨੇ ਜਿਨ੍ਹਾਂ ਦੀ ਰਕਮ ਤਕਰੀਬਨ ਬਣਾ ਕੇ 5000 ਕਰੋੜ ਰੁਪਇਆ ਬਣ ਜਾਂਦੀ ਆ 5000 ਕਰੋੜ ਰੁਪਇਆ ਜੇ ਤਿੰਨੋਂ ਲਾਈਨਾਂ ਮਹਾਰਾਣੀ ਜੀ ਮੈਂ ਦੇਖ ਰਿਹਾ ਸੀ ਜਖਤ ਸਾਹਿਬ 1976 1976 ਦੇ ਵਿੱਚ ਪਹਿਲੇ MP ਆਵਾਜ਼ ਉਠਾਈ ਸੀ ਹਿਮਾਚਲ ਤੋਂ ਸੀਗੇ ਦੂਜੀ ਆਵਾਜ਼ ਰਗਨੰਦਰ ਨਾਲ ਪਹਾੜੀਆ ਜੀ ਅਮਰਸਰ ਤੋਂ ਉਹਨਾਂ ਨੇ ਵੀ ਮਾਰਚ ਦੇ ਵਿੱਚ 1976 ਚ ਆ ਰਾਜਪੁਰੇ ਲਾਈਨ ਦੀ ਆਵਾਜ਼ ਉਠਾਈ ਸੀ ਉਸ ਤੋਂ ਬਾਅਦ ਸਾਰੇ MP ਬੋਲਦੇ ਰਹੇ ਮਹਾਰਾਣੀ ਪ੍ਰਨੀਤ ਕੌਰ ਜੀ ਹਮੇਸ਼ਾ ਇਹਦੀ ਗੱਲ ਕਰਦੇ ਰਹੇ ਤੇ ਅਖੀਰਲੀ ਗੱਲ ਜਿਹੜੀ ਆ ਪਿੱਛੇ ਸੈਸ਼ਨ ਹੋਇਆ ਉਹਦੇ ਵਿੱਚ ਮਲਵਿੰਦਰ ਕੰਗ ਨੇ ਆਮ ਆਦਮੀ ਨੇ ਕੀਤੀ ਪਰ ਮੈਂ ਅੱਜ ਤੁਹਾਨੂੰ ਵਾਦਾ ਕਰਕੇ ਜਾਂਦਾ ਪ੍ਰਧਾਨ ਮੰਤਰੀ ਜੀ ਨੇ ਹਰੀ ਝੰਡੀ ਦੇਤੀ ਆ ਤੇ ਸਾਈਨ ਹੋ ਜਾਣ ਸਾਈਨ ਹੋਣ ਦੇ ਅਗਲੇ ਹਫਤੇ ਜਿਸ ਦਿਨ ਸਾਈਨ ਹੋ ਜਾਣਗੇ ਉਹ ਤੁਹਾਡੇ ਮੂਹਰੇ ਆ ਕੇ ਪ੍ਰੈਸ ਕਾਨਫਰੈਂਸ ਕਰਾਂਗੇ ਵੀ ਇਹ 700 800 ਕਰੋੜ ਰੁਪਏ ਦੀ ਲਾਈਨ ਆ ਜਿਹੜੀ ਇੱਥੇ ਆ ਕੇ ਟੱਕ ਲਾਵਾਂਗੇ ਤੁਹਾਡੇ ਮੂਹਰੇ ਇਹ ਜਿਹੜੀ ਸਾਰੇ ਮਾਲਵੇ ਨੂੰ ਰਾਜਧਾਨੀ ਜੋੜ ਸਕੇ ਉਧਰੋਂ ਫਿਰੋਜ਼ਪੁਰ ਨੂੰ ਸਾਡੇ ਅੰਮ੍ਰਿਤਸਰ ਸਾਹਿਬ ਉਹਨੂੰ ਜੋੜ ਸਕੇ ਸਾਡੇ ਤਲਵੰਡੀ ਸਾਹਿਬ ਨੂੰ ਜੋੜ ਸਕੇ ਤੇ ਐਵੇਂ ਨਹੀਂ ਐਵੇਂ ਨਹੀਂ ਵੋਟ ਮੰਗਾਗੇ ਉਦੋਂ ਕਵਾਂਗੇ ਵੀ ਜੇ ਕੁਛ ਕੀਤਾ ਤੱਤਾ ਸਾਨੂੰ ਵੋਟ ਪਾਇਓ ਅਖੀਰ ਚ ਮੈਂ ਇੱਕ ਗੱਲ ਇੱਕ ਗੱਲ ਮੇਰੀ ਸੁਣੋ ਕੱਲ ਪ੍ਰਧਾਨ ਮੰਤਰੀ ਜੀ ਨੇ ਅਖੀਰਲੀ ਗੱਲ ਕਰਕੇ ਮੈਂ ਬੰਦ ਕਰਨ ਲੱਗਿਆ ਪ੍ਰਧਾਨ ਮੰਤਰੀ ਜੀ ਨੇ ਆਰਐਸਐਸ ਦੀ ਗੱਲ ਕੀਤੀ ਲਾਲ ਕਿਲੇ ਤੋਂ ਕੀਤੀ ਮੈਂ ਜਾਣਦਾ ਇਹ ਗੱਲਾਂ ਕਰਦੇ ਆ ਆਰਐਸਐਸ ਦੀਆਂ ਮੈਂ ਪਹਿਲਾਂ ਵੀ ਦੇਖਿਆ ਪਰ ਅੱਜ ਇਹ ਆਰਐਸਐਸਾ ਜਿਹਨੇ ਜ਼ਿੰਮੇਵਾਰੀ ਲਈ ਮੇਰੇ ਲੁਧਿਆਣੇ ਤੋਂ ਪਹਿਲਾਂ ਸਾਰਾ ਪੈਸਾ ਆਰਐਸਐਸ ਇਕੱਠੀ ਕਰਕੇ ਪੰਜਾਬ ਦੀ ਮਾਓਵਾਦੀਆਂ ਚ ਦਿੰਦੀ ਸੀ ਵੀ ਮਾਓਵਾਦੀ ਖਤਮ ਹੋ ਜਾਣ ਸਾਰੇ ਮਾਓਵਾਦੀ ਖਤਮ ਹੋ ਗਏ ਤੇ ਹੁਣ ਸਾਰੀ ਜ਼ਿੰਮੇਵਾਰੀ ਆਰਐਸਐਸ ਨੇ ਸਾਰਾ ਪੈਸਾ ਜਿਹੜਾ ਉਧਰ ਭੇਜਦੇ ਸੀ ਇਹ ਜ਼ਿੰਮੇਵਾਰੀ ਲਈ ਵੀ ਅਸੀਂ ਪੰਜਾਬ ਚ ਜਿੰਨੇ ਵੀ ਧਰਮ ਬਦਲ ਕੇ ਸਿੱਖਾਂ ਨੂੰ ਅਸਾਈ ਬਣਾਇਆ 5 ਸਾਲ ਦੇ ਅੰਦਰ ਅੰਦਰ RSS ਨੇ ذمہ داری ਲੈ ਕੇ ਸਾਰੇ ਸਿੱਖ ਦੁਬਾਰਾ ਸਾਈ ਬਣਿਆ ਨੂੰ ਅਸੀਂ ਸਿੱਖੀ ਚ ਜੋੜਾਂਗੇ ਇਹ ਕੋਈ ਸੰਸਥਾ ਗੱਲ ਕਰ ਸਕਦੀ ਆ ਇਹ ਕੀ ਮੁਕਾਬਲਾ ਕਰਨਗੇ ਉਹ ਨੇ ਜਿਹੜੇ ਸਿੱਖੀ ਛੱਡ ਕੇ ਗਏ ਦੁਬਾਰਾ ਸਿੱਖੀ ਜੁੜਨ ਦੀ ਗੱਲ ਕੀਤੀ ਅਨਾਕਾਲੀਆਂ ਨੇ ਕੀਤੀ ਨਾ ਐਸਜੀਪੀਸੀ ਵਾਲਿਆਂ ਨੇ ਕੀਤੀ ਨਾ ਕਿਸੇ ਹੋਰ ਨੇ ਕੀਤੀ ਇਹ ਐਡੇ ਫੈਸਲੇ ਵੱਡੇ ਲੈ ਸਕਦੀ ਆ ਅਖੀਰ ਚ ਪ੍ਰਧਾਨ ਮੰਤਰੀ ਅੱਜ ਮੈਂ ਪਿੰਡ ਪਿੰਡ ਇੱਕ ਅਖੀਰ ਚ ਵਧਾਈ ਦੇਣੀ ਆ ਸਾਡੇ ਪਾਰਟੀ ਨੂੰ ਜਿਨ੍ਹਾਂ ਨੇ ਕੈਂਪ ਲਾਉਣੇ ਸ਼ੁਰੂ ਕੀਤੇ ਅੱਜ ਹਰ ਕੈਂਪ ਜਿਹੜਾ ਏ ਉਹ ਪਿੰਡ ਚ ਲੱਗ ਰਿਹਾ ਮੇਰੇ ਭਰਾਵੋ ਜਿੰਨੀਆਂ ਸੈਂਟਰ ਦੀਆਂ ਸਕੀਮਾਂ ਚਾਹੇ ਆਟੇ ਦਾਲ ਤੋਂ ਲੈ ਕੇ ਨੌਕਰੀਆਂ ਤੱਕ ਲੈ ਲਓ ਸਭ ਸੈਂਟਰ ਸਰਕਾਰ ਦੀਆਂ ਸਕੀਮਾਂ ਨੇ ਇਕੱਲੇ ਇਕੱਲੇ ਪਿੰਡ ਚ ਜੇ ਤੁਸੀਂ ਕਿਤੇ ਬੀਜੇਪੀ ਬਣਾਤੀ ਤਾਂ ਤੁਸੀਂ ਆ ਪੰਜਾਬ ਦਾ ਕਰਜ਼ਾ ਵੀ ਮਾਫ਼ ਨੌਜਵਾਨਾਂ ਨੂੰ ਨੌਕਰੀਆਂ ਵੀ ਮਿਲਣ ਲੱਗੀਆਂ بڑے بڑے ਕਾਰਖਾਨੇ ਆ ਸੈਮੀ ਕੰਡਕਟਰ 4 ਦਿਨ ਪਹਿਲਾਂ ਅਨਾਉਂਸ ਕੀਤਾ ਪ੍ਰਧਾਨ ਮੰਤਰੀ ਨੇ ਸਿਰਫ 4 ਜਿਲ੍ਹੇ 4 ਸਟੇਟਾਂ ਚ ਸੈਮੀ ਕੰਡਕਟਰ ਜਿਹੜੀ ਚਿਪ ਹੁੰਦੀ ਆ ਸਭ ਤੋਂ ਚੀਜ਼ ਸਭ ਤੋਂ ਪਹਿਲਾਂ ਦੇਸ਼ ਦਾ ਪ੍ਰਧਾਨ ਮੰਤਰੀ ਜਵਾਲਲਾਲ ਨਹਿਰੂ ਜੀ ਲੱਗੇ ਸੀ ਬਣਾਉਣ ਇੰਦਰਾ ਗਾਂਧੀ ਜੀ ਆ ਗਏ ਰਜੀਵ ਗਾਂਧੀ ਜੀ ਆ ਗਏ ਮਨਮੋਹਨ ਸਿੰਘ ਜੀ ਆ ਗਏ ਨਹੀਂ ਬਣੀ ਪਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ 2021 ਚ ਉਹ ਚਿਪਤੇ ਕੰਮ ਸ਼ੁਰੂ ਹੋਇਆ ਅੱਜ ਉਹਦੇ ਨਾਲ ਦੀ ਫੈਕਟਰੀ ਇੱਕ ਮਹਾਲੀ ਚ ਅਨਾਉਂਸ ਕਰਤੀ 4 ਦਿਨ ਪਹਿਲਾਂ ਹੋਏ ਇਹ ਬਦਲਦਾ ਦੇਖਿਓ ਪੰਜਾਬ ਕਿਵੇਂ ਆ ਅੱਜ ਇੱਕ ਵਾਰ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਜਿਹੜਾ ਭਗਵੰਤ ਮਹਾਨ ਆ ਨਾ ਆ ਉਹਦੇ ਬਾਰੇ ਗੱਲ ਕਰਨਗੇ